ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਦੀ ਅਗਵਾਈ ਵਿੱਚ ਪੂਰੇ ਜ਼ਿਲ੍ਹੇ ਵਿੱਚ ਵੋਟਰਾਂ ਨੂੰ ਵੋਟ ਦੇ ਅਧਿਕਾਰ ਪ੍ਰਤੀ ਜਾਗਰੂਕ ਕਰਨ ਲਈ ਸਵੀਪ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ। ਇਸ ਲੜੀ ਵਿੱਚ ਜ਼ਿਲ੍ਹਾ ਸਵੀਪ ਨੋਡਲ ਅਫਸਰ ਪ੍ਰੀਤ ਕੋਹਲੀ ਨੇ ਇੱਕ ਅਲੱਗ ਅੰਦਾਜ਼ ਵਿੱਚ ਵੋਟ ਜਾਗਰੂਕਤਾ ਦੀ ਅਲਖ ਜਗਾਈ ਹੈ। ਪ੍ਰੀਤ ਕੋਹਲੀ ਨੇ ਵੱਖ-ਵੱਖ ਬੱਸਾਂ ਵਿੱਚ ਚੜ੍ਹ ਕੇ ਨਾਟਕੀ ਅੰਦਾਜ਼ ਵਿੱਚ ਡਫਲੀ ਵਜਾ ਕੇ ਸਾਰਿਆਂ ਨੂੰ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਣੀ ਵੋਟ ਦਾ ਅਧਿਕਾਰ ਦਾ ਜ਼ਰੂਰ ਪ੍ਰਯੋਗ ਕਰਨ ਦੀ ਅਪੀਲ ਕੀਤੀ ਹੈ। ਅ, ਜ਼ਿਲ੍ਹਾ ਸਵੀਪ ਨੋਡਲ ਅਫਸਰ ਵੱਲੋਂ ਇਹ ਜਾਗਰੂਕਤਾ ਲਈ ਅਪਣਾਇਆ ਗਿਆ ਅਨੋਖਾ ਅੰਦਾਜ਼ ਸਾਰੇ ਯਾਤਰੀਆਂ ਨੂੰ ਬੜਾ ਪਸੰਦ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਉਹ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਣੀ ਵੋਟ ਦਾ ਜ਼ਰੂਰ ਪ੍ਰਯੋਗ ਕਰਨਗੇ।
ਭੁਲੇਖੇ ਤਾਂ ਨਹੀਂ ਵੀ ਸੁਰਮਾ ਵੇਚਣ ਆ ਗਏ ਆ, ਦਾਤਣਾ ਵੇਚਣ ਆ ਗਏ ਆ, ਕੰਘੇ ਵੇਚਣ ਆ ਗਏ ਆ।
ਜਾਂ ਕੰਘੇ ਵੇਚਣ ਆ ਗਏ।
ਅਸੀਂ ਸਿਰਫ ਇਸ ਕਰਕੇ ਆਏ ਆ, ਸੀਜ਼ਨ ਚੱਲਦਾ ਪਿਆ ਵੋਟਾਂ ਦਾ। ਤੁਸੀਂ ਵੋਟਾਂ ਵਾਲੇ ਦਿਨ ਨਹਾ ਧੋ ਕੇ, ਤਿਆਰ ਹੋ ਕੇ, ਨਵੇਂ ਕੱਪੜੇ ਪਾ ਕੇ ਵੋਟਾਂ ਪਾਉਣ ਜ਼ਰੂਰ ਜਾਣਾ।
ਨਵੇਂ ਕੱਪੜੇ ਪਾ ਕੇ
ਜਿਹਨੂੰ ਮਰਜ਼ੀ ਪਾਓ, ਉਹ ਸਾਨੂੰ ਕੋਈ ਚੱਕਰ ਨਹੀਂ, ਜਿਹਨੂੰ ਮਰਜ਼ੀ ਪਾਓ, ਜੋ ਚੰਗਾ ਲੱਗਦਾ ਉਹਨੂੰ ਪਾਓ।
ਉਹ ਕੋਈ ਚੱਕਰ ਨਹੀਂ।
ਬੀਬੀਆਂ ਬੱਸ ਤੇ ਜਾਣ ਤੋਂ ਪਹਿਲਾਂ ਕੀ ਰੱਖਣੀ ਆ ਤੁਸੀਂ ਜੇਬ 'ਚ? ਆਧਾਰ ਕਾਰਡ। ਤੇ ਵੋਟਾਂ ਪਾਉਣ ਲੱਗੇ ਜੇਬ 'ਚ ਕੀ ਰੱਖਣਾ?
Voter card.
ਕੀ ਰੱਖਣਾ? ਵੋਟਾਂ ਦਾ ਵੱਡਾ ਪਰਵ ਆ, ਸਭ ਤੋਂ ਵੱਡਾ ਤਿਉਹਾਰ ਆ ਤੇ ਆਪਾਂ ਮਨਾਉਣਾ ਆ ਵੋਟਾਂ
ਪਾਣੀ ਹੈ, ਆਪਣੇ ਹੱਕ ਦਾ ਪ੍ਰੋਪਰ ਯੂਜ਼ ਕਰਨਾ ਹੈ।
Hoshiarpur ਸਭ ਤੋਂ ਵੱਧ ਪੜ੍ਹਿਆ ਲਿਖਿਆ ਮੰਨਿਆ ਜਾਂਦਾ, ਤਾਂ ਵੋਟਾਂ ਵੀ ਇੱਥੇ ਹੀ ਪੈਣੀਆਂ ਚਾਹੀਦੀਆਂ। ਅਸੀਂ ਸਾਰੇ ਵੋਟਾਂ ਪਾਵਾਂਗੇ, ਅਸੀਂ ਸਾਰੇ ਵੋਟਾਂ ਅਸੀਂ ਸਾਰੇ ਵੋਟਾਂ ਆਵਾਜ਼ ਨਹੀਂ ਆਈ।
ਪਾਵਾਂਗੇ। ਪਾਵਾਂਗੇ।
ਅਸੀਂ ਸਾਰੇ ਵੋਟਾਂ ਪਾਵਾਂਗੇ। ਇੱਕ ਵਾਰ ਫੇਰ, ਅਸੀਂ ਸਾਰੇ ਵੋਟਾਂ ਪਾਵਾਂਗੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਨਾ ਛੁੱਟੀ ਦੇਖਣੀ ਤੇ ਨਾ ਗਰਮੀ, ਵੋਟ ਜ਼ਰੂਰ ਪਾਉਣ ਜਾਣਾ।
ਚਾਹੇ ਹੋਵੇ ਗਰਮੀ, ਚਾਹੇ ਹੋਵੇ ਠੰਡ, ਸਾਰਿਆਂ ਨੇ ਵੋਟਾਂ ਪਾਉਣ ਜ਼ਰੂਰ ਜਾਣਾ ਆ। ਮੀਂਹ ਪਵੇ, ਜਿਹਨੂੰ ਮਰਜ਼ੀ ਪਾਓ, ਇਹ ਅਸੀਂ ਸਾਨੂੰ ਨਹੀਂ ਪਤਾ, ਜਿਹੜਾ ਚੰਗਾ ਲੱਗਦਾ ਉਹਨੂੰ ਪਾਓ, ਪਰ ਵੋਟਾਂ ਪਾਉਣ ਜ਼ਰੂਰ ਪਾਓ।
ਪਾਉਣਾ ਜ਼ਰੂਰ ਆ ਵੋਟ।
ਵੋਟਾਂ ਦਾ ਤਿਉਹਾਰ ਜ਼ਰੂਰ ਮਨਾਓ। ਧੰਨਵਾਦ ਬਾਬਾ ਜੀ।
ਮਿਹਰਬਾਨੀ।